ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਆਇਆ ਸੀ ਆਪਣੇ ਛੋਟੇ ਭਰਾ ਚਮਕੌਰ ਸਿੰਘ ਭੂਰੇ ਹੋਰਾਂ ਕੋਲ, ਕਿਉਂਕਿ ਬਾਈ ਹੋਰੇ ਬਹੁਤ ਲੰਮੇ ਸਮੇਂ ਤੋਂ ਪੰਛੀਆਂ ਤੇ ਰੁੱਖਾਂ ਦੇ ਲਈ ਕੰਮ ਕਰ ਰਹੇ ਆ। ਮੈਨੂੰ ਖੁਸ਼ੀ ਹੁੰਦੀ ਸੀ, ਕੱਲ ਮੈਂ ਇਹਨਾਂ ਦੀ ਵੀਡੀਓ ਦੇਖੀ, ਬਾਈ ਬਲਵੀਰ ਹੋਰੇ ਇੱਕ ਤੋਤੇ ਦੇ ਬੱਚਿਆਂ ਨੂੰ, ਇਹਦੇ ਕਰਕੇ ਬੱਚੇ ਥੱਲੇ ਡਿੱਗ ਗਏ। ਇਹਨਾਂ ਭਲੇ ਪੁਰਖਾਂ ਨੇ
ਜੋ ਖੁੱਡ ਦੇ ਵਿੱਚ, ਕਿਸੇ ਦਰਖਤ ਦੀ ਖੁੱਡ ਦੇ ਵਿੱਚ ਬੱਚੇ ਦਿੱਤੇ,
ਹੋਏ ਸੀ, ਉਹਦੇ ਵਿੱਚ ਨਾ ਪ੍ਰੋਬਲਮ ਕੀ ਹੋਈ, ਹਨੇਰੀ ਕਰਕੇ ਉਹ ਟਾਹਣਾ ਟੁੱਟ ਗਿਆ, ਇਹਦੇ ਕਰਕੇ ਬੱਚੇ ਥੱਲੇ ਡਿੱਗ ਗਏ। ਇਹਨਾਂ ਭਲੇ ਪੁਰਖਾਂ ਨੇ ਵੀ ਵਧੀਆ ਕੰਮ ਕੀਤਾ, ਉਹਨਾਂ ਨੂੰ ਨਾ ਇੱਕ ਰਹਿਣ ਬਸੇਰੇ ਦੇ ਵਿੱਚ ਪਾ ਕੇ ਉੱਥੇ ਜਿੰਨਾ ਟਾਈਮ ਉਹਨੇ ਨਹੀਂ ਲਿਆ ਤੋਤੇ ਨੇ, ਉਹਨਾਂ ਟਾਈਮ ਉੱਥੇ ਹੀ ਰਹੇ। ਉਹਨੇ ਮੈਨੂੰ ਖੁਸ਼ੀ ਹੋਈ ਵੀ ਉਹਨੇ ਉਹਨੂੰ ਵੇਖ ਲਿਆ, ਲੈ ਲਿਆ। ਕਈ ਵਾਰ ਆਪਣੇ ਘਰਾਂ ਦੇ ਵਿੱਚ ਡਿੱਗ ਜਾਂਦੇ ਹੁੰਦੇ ਆ, ਕਈ ਵਾਰ ਆਪਣੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਕੋਈ ਵੀ ਦਰਖਤ ਟੁੱਟ ਜਾਂਦਾ, ਉਹਦੇ ਵਿੱਚ ਬੱਚੇ ਹੁੰਦੇ ਆ, ਡਿੱਗ ਜਾਂਦੇ ਆ, ਉਹਦੀ ਤੁਸੀਂ ਸਾਂਭ ਸੰਭਾਲ ਕਰਿਆ ਕਰੋ, ਜਿਵੇਂ ਭਰਾ ਹੋਰਾਂ ਨੇ ਕੀਤੀ। ਮੈਨੂੰ ਇਹਨਾਂ ਨੇ ਮਜਬੂਰ ਕਰਤਾ ਵੀ ਇਹਨਾਂ ਨੇ ਐਡੀ ਵੱਡੀ ਸੇਵਾ ਕੀਤੀ ਆ, ਉਹ ਤਿੰਨ ਪੰਛੀਆਂ ਨੂੰ ਬਚਾ ਕੇ। ਜੇ ਉਹ ਤਿੰਨ ਪੰਛੀ ਮਰ ਜਾਂਦੇ ਤਾਂ ਅੱਗੇ ਬਹੁਤ ਪ੍ਰੋਬਲਮ ਆਉਣੀ ਸੀ, ਕਿਉਂਕਿ ਘਟ ਰਹੇ ਆ ਦਿਨ ਬਾ ਦਿਨ ਪੰਛੀ, ਤੇ ਇਹਨਾਂ ਨੇ ਆਪਣਾ ਬਣਦਾ ਯੋਗਦਾਨ ਪਾਇਆ, ਤਿੰਨ ਬੱਚੇ ਬਚਾਏ ਉਹਨਾਂ ਨੇ, ਅੱਗੇ ਪਤਾ ਨਹੀਂ ਕਿੰਨੇ ਕੁ ਬੱਚੇ ਪੈਦਾ ਕਰਨੇ ਆ। ਸੋ ਮੈਂ ਭਰਾ ਹੋਰਾਂ ਦਾ ਕੰਮ ਵੇਖ ਕੇ, ਬਾਈ ਬਲਵੀਰ ਹੋਰਾਂ ਦਾ ਕੰਮ ਵੇਖ ਕੇ, ਛੋਟਾ ਭਰਾ ਚਮਕੌਰ ਹੋਰਾਂ ਦਾ ਕੰਮ ਵੇਖ ਕੇ ਮੈਨੂੰ ਬੜੀ ਖੁਸ਼ੀ ਮਿਲਦੀ ਹੈ। ਇਹਨਾਂ ਨੇ ਅੱਜ ਮੈਂ ਉਹ ਸ਼ਮਸ਼ਾਨ ਘਾਟ 'ਚ ਆਇਆ ਸੀ ਜਿੱਥੋਂ ਬਾਈ ਬਲਵੀਰ ਹੋਰਾਂ ਨੇ ਬਰੋਟੇ ਦੇ ਰੁੱਖ ਲਾਉਣੇ ਸ਼ੁਰੂ ਕੀਤੇ ਸੀ, ਤੇ ਜਦੋਂ ਵੀ ਕਿਸੇ ਦਾ ਜਨਮ ਦਿਨ ਹੁੰਦਾ ਜਾਂ ਕਿਸੇ ਬਜ਼ੁਰਗ ਦੀ ਵੱਡੀ ਉਮਰ ਦੇ ਵਿੱਚ ਜਾ ਕੇ ਡੈਥ ਹੁੰਦੀ ਹੈ ਤਾਂ ਬਾਈ ਹੋਰੇ ਇਹ ਰੁੱਖ ਲਾਉਂਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੇ ਜਿੰਨੇ ਕੁ ਭਰਾ ਜੁੜੇ ਹੋਏ ਆ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਵੀ ਇਹ ਪੰਛੀਆਂ ਦੇ ਲਈ ਰਹਿਣ ਬਸੇਰੇ ਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।